ਤੂੰ ਹੀ ਸੀ ਪਹਿਲੀ ਮਾਏ, ਮੇਰੀ ਸਹੇਲੀ ਮਾਏ। ਤੂੰ ਹੀ ਸੀ ਪਹਿਲੀ ਮਾਏ, ਮੇਰੀ ਸਹੇਲੀ ਮਾਏ। ਮੱਤਾਂ ਤੇ ਕਹਿਣੇ ਮਾਏ, ਧੀਆਂ ਸੰਗ ਰਹਿਣੇ ਮਾਏ। ਆ ਗਏ ਪਰਦੇਸੀ ਬੂਹੇ, ਪੈ ਗਿਆ ਦਿਲ ਕਾਹਲਾ ਨੀ। ਪਾ ਦੇ ਮੇਰੀ ਗੁੱਤ ਚ ਡੋਰੀਆ, ਮੇਰੇ ਵਿਆਹ ਵਾਲਾ ਨੀ। ਪਾ ਦੇ ਮੇਰੀ ਗੁੱਤ ਚ ਡੋਰੀਆ, ਮੇਰੇ ਵਿਆਹ ਵਾਲਾ ਨੀ। ਸ਼ਗਨਾਂ ਦੇ ਨਾਲ ਤੋਰ ਦੇ, ਰੋਵੀਂ ਨਾ ਵਾਲਾ ਨੀ। ਆ ਗਏ ਪਰਦੇਸੀ ਬੂਹੇ, ਆ ਗਏ ਪਰਦੇਸੀ ਬੂਹੇ। ਬਾਬਲ ਤੇਰੀ ਪੱਗ ਵੇ ਸੁੱਚੀ, ਅੰਬਰਾਂ ਦੇ ਚੰਨ ਤੋਂ ਉੱਚੀ। ਬਾਬਲ ਤੇਰੀ ਪੱਗ ਵੇ ਸੁੱਚੀ, ਅੰਬਰਾਂ ਦੇ ਚੰਨ ਤੋਂ ਉੱਚੀ। ਜਿੱਦਾਂ ਪਗਾਵਣ ਵਾਲਿਆ, ਸਭ ਤੋਂ ਵੱਧ ਚਾਵਣ ਵਾਲਿਆ, ਤੇਰੇ ਜੋ ਰਾਜ ਚ ਮਿਲੀਆਂ ਫੁੱਲਾਂ ਤੋਂ ਵਾਰੀ ਵੇ। ਖੇੜੀ ਤੇ ਖੇਡਣ ਖੁਸ਼ੀਆਂ, ਜੀਵੇ ਸਰਦਾਰੀ ਵੇ। ਚਿੜੀਆਂ ਨੇ ਚੋਗ ਚੁਗ ਲਿਆ, ਚੋਗਾ ਲਾਈ ਉਡਾਰੀ ਵੇ। ਖੇੜੀ ਤੇ ਖੇਡਣ ਖੁਸ਼ੀਆਂ। ਲੜ ਪੈਂਦੀ ਸੀ ਹਰ ਵਾਰੀ, ਤੇਰੇ ਤੋਂ ਜਿੱਤਣ ਮਾਰੀ। ਲੜ ਪੈਂਦੀ ਸੀ ਹਰ ਵਾਰੀ, ਤੇਰੇ ਤੋਂ ਜਿੱਤਣ ਮਾਰੀ। ਵੀਰੇ ਤੇਰੀ ਭੈਣ ਪਿਆਰੀ, ਲੈ ਤੂੰ ਜਿੱਤਿਆ ਮੈਂ ਹਾਰੀ। ਸਹੁਰੇ ਜਦ ਭੇਜਣਗੇ, ਉਦੋਂ ਹੀ ਆਊਂਗੀ। ਲਾਉਂਦਾ ਰਹੀਂ ਪਰ ਤੂੰ ਗੇੜਾ, ਜਦ ਵੀ ਬੁਲਾਊਂਗੀ। ਭੋਲੇ ਸਰਦਾਰੀਆਂ ਚ ਖੈਰਾਂ ਹੀ ਪਾਊਂਗੀ। ਵੇ ਮੇਰੀ ਅੰਬੜੀ ਦਿਆ ਜਾਇਆ। ਜੁੜੀਆਂ ਨੇ ਬੜੀਆਂ ਰੀਝਾਂ, ਸੁੱਟਿਓ ਨਾ ਮੇਰੀਆਂ ਚੀਜ਼ਾਂ। ਜੁੜੀਆਂ ਨੇ ਬੜੀਆਂ ਰੀਝਾਂ, ਸੁੱਟਿਓ ਨਾ ਮੇਰੀਆਂ ਚੀਜ਼ਾਂ। ਕੁੜੀਆਂ ਦੇ ਘਰ ਦੋ ਹੁੰਦੇ, ਦੋ ਮਾਵਾਂ ਦੋ ਪਿਓ ਹੁੰਦੇ। ਮਾਪੇ ਜਿੱਥੇ ਕਰਨ ਫੈਸਲੇ, ਉੱਥੇ ਤੁਰ ਜਾਵਣ ਜੀ। ਕੁੜੀਆਂ ਤਾਂ ਸਿੰਘ ਜੀਤ ਜੀ, ਬਸ ਮੋਹ ਲੈਵਣ ਆਵਣ ਜੀ। ਧੀਆਂ ਦਾ ਫਿਕਰ ਨਾ ਕਰਿਓ, ਭਾਗਾਂ ਦਾ ਖਾਵਣ ਜੀ। ਧੀਆਂ ਦਾ ਫਿਕਰ ਨਾ ਕਰਿਓ। ਧੰਨਵਾਦ ਜੀ।